ਹਵਾ ਵਿੱਚ ਧੂੜ ਉੱਡ ਰਹੀ ਸੀ ਅਤੇ ਅਸਮਾਨ ਤੇ ਕਾਲੇ ਬੱਦਲ ਛਾਏ ਹੋਏ ਸਨ। ਸੜਕ ਦੀ ਇੱਕ ਸਾਈਡ ਤੇ ਪੁਰਾਣੀ ਰੰਗਤ ਉਡੀਕਦੀ ਇੱਕ ਬੱਸ ਖੜ੍ਹੀ ਸੀ, ਜਿਸ ਦਾ ਇੱਕ ਪਹੀਆ ਹੌਲੀ-ਹੌਲੀ ਘੁੰਮ ਰਿਹਾ ਸੀ। ਸਟੀਅਰਿੰਗ ਤੇ ਹੱਥ ਰੱਖਿਆ ਸੀ ਇੱਕ Nihang Singh ਨੇ, ਅੱਖਾਂ ਲਾਲ, ਪਰੇਸ਼ਾਨ, ਪਰ ਹੌਸਲੇ ਨਾਲ ਭਰਪੂਰ। ਬੱਸ ਦੇ ਪਿੱਛੇ ਮਾਲਕ ਗੁਰਚਰਨ ਮੱਲ ਖੜ੍ਹਾ ਸੀ। ਉਹ ਚੀਕਦਾ ਹੋਇਆ ਕਹਿ ਰਿਹਾ ਸੀ, "ਕਿਆ ਮੇਰੀ ਬੱਸ ਹੈ? ਤੇਰਾ ਇੱਥੇ ਹੋਣ ਦਾ ਕੋਈ ਹੱਕ ਨਹੀਂ, ਨਿਕਲ ਜਾ, ਤੂੰ ਸਿਰਫ ਇਹਨਾਂ ਪਹੀਆਂ ਦਾ ਨੌਕਰ ਸੀ।" Nihang Singh ਨੇ ਇੱਕ ਵਾਰ ਵੀ ਪਿੱਛੇ ਨਹੀਂ ਦੇਖਿਆ। ਸਟੀਅਰਿੰਗ ਨੂੰ ਹੌਲੀ-ਹੌਲੀ ਛੱਡ ਕੇ ਬੱਸ ਤੋਂ ਹੇਠਾਂ ਉਤਰਿਆ। ਉਸ ਦੀ ਪੱਗ ਤੇ ਮਿੱਟੀ ਚਮਕ ਰਹੀ ਸੀ, ਪਰ ਅੱਖਾਂ ਵਿੱਚ ਕੁਝ ਹੋਰ ਹੀ ਅੱਗ ਸੀ। ਉਸ ਨੂੰ ਅੱਜ ਬੱਸ ਤੋਂ ਲਾਹਿਆ ਗਿਆ ਸੀ, ਉਸ ਨੂੰ ਜਲੀਲ ਕੀਤਾ ਗਿਆ ਸੀ। ਪਰ ਗੁਰਚਰਨ ਮੱਲ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਨੂੰ ਉਹ ਕੱਢ ਰਿਹਾ ਹੈ, ਉਹ ਕਿਸੇ ਬੱਸ ਦਾ ਡਰਾਈਵਰ ਨਹੀਂ, ਇੱਕ ਸੰਸਾਰ ਦਾ ਮਾਲਕ ਸੀ। ਉਹ ਕਰੋੜਾਂ ਦੀ ਜਾਇਦਾਦ ਦਾ ਵਾਰਸ ਸੀ। ਕਹਾਣੀ ਦੀ ਅਸਲ ਸ਼ੁਰੂਆਤ ਤਾਂ ਹੁਣ ਹੁੰਦੀ ਹੈ। ਦਿਲ ਦਾ ਦੌਲਤਦਾਰ ਉਹ Nihang Singh, ਜਿਸ ਦੀ ਸੱਚਾਈ ਨੂੰ ਸਮਝਣ ਵਾਲਾ ਕੋਈ ਵੀ ਨਹੀਂ ਸੀ। ਉਹ ਕਿਸੇ ਰਾਜੇ ਤੋਂ ਘੱਟ ਨਹੀਂ ਸੀ, ਪਰ ਆਪਣੀ ਪਛਾਣ ਨੂੰ ਛੁਪਾ ਕੇ ਜੀਵਨ ਦੀਆਂ ਸੜਕਾਂ ਤੇ ਬੱਸ ਚਲਾਉਂਦਾ ਰਿਹਾ। ਇਹ ਕਹਾਣੀ ਜੋ ਸਿਰਫ ਇੱਕ ਬੱਸ ਤੋਂ ਸ਼ੁਰੂ ਹੁੰਦੀ ਹੈ, ਪਰ ਉਸ ਦਾ ਅੰਤ ਸੋਨੇ ਦੇ ਤਖਤ ਤੱਕ ਜਾਂਦਾ ਹੈ। ਇਸ ਕਹਾਣੀ ਵਿੱਚ ਧੋਖਾ ਵੀ ਹੈ, ਵਿਸ਼ਵਾਸਘਾਤ ਵੀ ਹੈ, ਪਰਮ ਸੱਚ ਵੀ ਹੈ। ਕੁਝ ਚਿਹਰੇ ਨਕਾਬਾਂ ਹੇਠਾਂ ਛੁਪੇ ਹੁੰਦੇ ਹਨ ਤੇ Nihang Singh ਨੂੰ ਉਹ ਹਰ ਨਕਾਬ ਹਟਾਉਣਾ ਪਵੇਗਾ ਆਪਣੇ ਪਿਤਾ ਦੀ ਅਸਲੀ ਮੌਤ ਦਾ ਕਾਰਨ ਖੋਲ੍ਹਣ ਦੇ ਲਈ। ਜੀ ਹਾਂ, ਜਿਸ ਦਿਨ ਮੈਨੂੰ ਬੱਸ ਤੋਂ ਲਾਹਿਆ ਗਿਆ, ਉਹ ਦਿਨ ਮੇਰੀ ਮੌਤ ਦਾ ਨਹੀਂ, ਮੇਰੀ ਨਵੀਂ ਜ਼ਿੰਦਗੀ ਦਾ ਜਨਮ ਸੀ। Nihang Singh ਦੇ ਸ਼ਬਦ ਜੋ ਕਹਾਣੀ ਦੀ ਹਰ ਗੱਲ ਵਿੱਚ ਗੂੰਜਣਗੇ। ਤੇ ਸਮਾਂ ਬਦਲਣ ਵਾਲਾ ਸੀ ਤੇ ਅਸਲ ਕਹਾਣੀ ਤਾਂ ਹੁਣ ਸ਼ੁਰੂ ਹੋਣ ਵਾਲੀ ਹੈ। ਤੁਸੀਂ ਸੋਚਦੇ ਹੋਵੋਗੇ ਕਿ Nihang Singh ਜੋ ਕਿ ਕਰੋੜਾਂ ਦਾ ਮਾਲਕ ਕਿਵੇਂ ਸੀ ਤੇ ਉਸ ਦੇ ਪਿੱਛੇ ਸੱਚਾਈ ਕੀ ਸੀ। ਹੁਣ ਗੱਲ ਇਹ ਹੈ ਕਿ ਜਦੋਂ ਗੁਰਚਰਨ ਮੱਲ ਨੇ ਆਪਣੀ ਗੂੰਜਦੀ ਆਵਾਜ਼ ਸਾਰਿਆਂ ਨੂੰ ਬੋਲੀ ਕਿ ਇਸ ਨੂੰ ਬੱਸ ਤੋਂ ਥੱਲੇ ਲਾਹ ਦਿਓ, ਉਹ ਚੀਕਦਾ ਹੋਇਆ ਬੱਸ ਦੇ ਵਿੱਚ ਉਸ Nihang Singh ਦੇ ਕੋਲ ਆ ਗਿਆ। "ਤੂੰ ਹੁੰਦਾ ਕੌਣ ਹੈ? ਤੂੰ ਤਾਂ ਸਾਡਾ ਨੌਕਰ ਹੈ।" Nihang Singh ਦੀਆਂ ਮੋਟੀਆਂ-ਮੋਟੀਆਂ ਅੱਖਾਂ ਹੌਲੀ-ਹੌਲੀ ਚੜ੍ਹ ਗਈਆਂ। ਉਸਨੇ ਆਪਣੇ ਬੱਸ ਦਾ ਸਟੀਅਰਿੰਗ ਹੌਲੀ-ਹੌਲੀ ਛੱਡਿਆ ਤੇ ਹੱਥਾਂ 'ਚੋਂ ਪਸੀਨਾ ਪੂੰਝਦਾ ਹੋਇਆ ਉਹ ਬਿਨਾਂ ਕੁਝ ਆਖੇ ਥੱਲੇ ਉਤਰ ਗਿਆ। ਨਾ ਕਿਸੇ ਨਾਲ ਕੋਈ ਜ਼ਬਾਨ ਚਲਾਈ ਅਤੇ ਨਾ ਹੀ ਇਨਸਾਫ ਦੀ ਮੰਗ ਕੀਤੀ। ਉਸ ਦੀ ਚੁੱਪੀ ਅਜਿਹੀ ਸੀ ਜਿਵੇਂ ਕਿਤੇ ਬੜਾ ਧਮਾਕਾ ਹੋਣ ਵਾਲਾ ਸੀ। "Nihang Singh, ਅਜੇ ਵੀ ਸਮਾਂ ਹੈ, ਗੁੱਸੇ ਵਿੱਚ ਨਾ ਆਈਂ," ਇਹ ਕਹਿਣ ਵਾਲਾ ਸੀ ਪੁਰਾਣਾ ਕਲੀਨਰ ਸੰਤੋਖ ਸਿੰਘ। ਪਰ Nihang Singh ਨੇ ਇੱਕ ਨਜ਼ਰ ਮਾਰੀ, ਅੱਖਾਂ ਵਿੱਚ ਅਜਿਹਾ ਸੰਜਮ ਸੀ ਕਿ ਸੰਤੋਖ ਨੇ ਆਪਣੇ ਹੱਥ ਵਾਪਸ ਖਿੱਚ ਲਏ। ਜਿਸ ਥਾਂ ਇੱਜ਼ਤ ਨਹੀਂ, ਉੱਥੇ ਰਿਹਾਇਸ਼ ਨਹੀਂ। ਇਹ ਕਹਿ ਕੇ Nihang Singh ਆਪਣਾ ਪਿੱਠੂ ਥੈਲਾ ਚੁੱਕ ਕੇ ਉੱਥੋਂ ਚਲਾ ਜਾਂਦਾ ਹੈ। ਜਦ ਉਹ ਪਿੰਡ ਦੇ ਮੁੜਕੇ ਵੱਲ ਵੇਖਦਾ ਹੈ ਤਾਂ ਉਸਦੇ ਚਿਹਰੇ ਤੇ ਹਾਸਾ ਆਉਂਦਾ ਹੈ, ਪਰ ਉਸ ਨੂੰ ਪਤਾ ਸੀ ਕਿ ਇਹ ਹਾਸੇ ਜ਼ਿਆਦਾ ਦੇਰ ਨਹੀਂ ਰਹਿਣਗੇ। ਉਹ ਜਾਣਦਾ ਸੀ ਕਿਵੇਂ ਦੁਨੀਆ ਦਾ ਚਿਹਰਾ ਪਲਟਣਾ ਹੈ। ਉਸ ਦੀ ਚਾਲ ਵਿੱਚ ਇੱਕ ਹੋਰ ਹੀ ਰਾਜ਼ ਛੁਪਿਆ ਹੋਇਆ ਸੀ। ਦੂਜੇ ਦਿਨ ਇੱਕ ਸ਼ਹਿਰੀ ਕਾਰ ਪਿੰਡ ਆਈ, ਸਿਆਹ ਰੰਗ ਦੀ ਲੰਬੀ ਗੱਡੀ, ਜਿਸ ਦੇ ਨੰਬਰ ਪਲੇਟ ਤੇ ਲਿਖਿਆ ਸੀ ਪੀ ਵੀ ਜ਼ੀਰੋ ਵਨ ਅਤੇ ਟ੍ਰਿਪਲ ਐਕਸ ਅਤੇ ਟ੍ਰਿਪਲ ਜ਼ੀਰੋ ਵਨ। ਡਰਾਈਵਰ ਨੇ ਗੱਡੀ ਰੋਕੀ। ਮਾਲਕ ਸਾਹਿਬ ਨੇ ਭੇਜਿਆ, Nihang Singh ਨੂੰ ਲੈਣ ਆਏ ਹਾਂ। ਪਿੰਡ ਵਾਲਿਆਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਕਿਹੜਾ ਮਾਲਕ, ਕਿਹੜਾ ਰਾਜਾ? ਪਰ Nihang Singh ਬਿਨਾਂ ਕਿਸੇ ਹੁਚਾਊ ਆਪਣੇ ਕੱਪੜੇ ਚੁੱਕ ਕੇ ਗੱਡੀ ਦੇ ਵਿੱਚ ਚਲਾ ਗਿਆ। ਉਸ ਦੀ ਨਜ਼ਰ ਇੱਕ ਵਾਰੀ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ, ਕਿਉਂਕਿ ਉਹ ਹੁਣ ਪਿੱਛੇ ਜਾਣ ਵਾਲਾ ਨਹੀਂ ਸੀ। ਹਕੀਕਤ ਜੋ ਕਿਸੇ ਨੂੰ ਪਤਾ ਹੀ ਨਹੀਂ ਸੀ, ਉਸ ਨੂੰ ਲੈ ਕੇ ਜਾਇਆ ਗਿਆ ਸ਼ਹਿਰ ਦੇ ਸਭ ਤੋਂ ਵੱਡੀ ਕੋਠੀ 'ਚ, ਜਿੱਥੇ ਸਾਰੇ ਲੋਕ ਉਸ ਨੂੰ ਸਲਾਮ ਕਰਦੇ ਸਨ। ਸਵਾਗਤ ਹੈ ਸਰਦਾਰ ਦਲਜੀਤ ਸਿੰਘ ਜੀ। ਉਸ ਦੇ ਮੂੰਹ ਉੱਪਰ ਇੱਕ ਮੋਹਕ ਹਾਸਾ ਸੀ, ਕਿਉਂਕਿ ਉਹ ਦਲਜੀਤ ਸਿੰਘ Nihang Singh ਕੋਈ ਆਮ ਡਰਾਈਵਰ ਨਹੀਂ ਸੀ। ਉਹ ਸੀ ਪਿੰਡ ਦੀਆਂ ਲੱਖਾਂ ਏਕੜ ਜ਼ਮੀਨਾਂ ਦਾ ਮਾਲਕ, ਉਹ ਸੀ ਬਿਲਡਰਸ਼ਿਪ ਕੰਪਨੀ ਦਾ ਸੀਈਓ, ਉਹ ਸੀ ਅਸਲ ਵਿੱਚ ਆਪਣੇ ਪਿਤਾ ਦੀ ਵਾਰਸਤ ਦਾ ਮਾਲਕ, ਜਿਸ ਦੀ ਮੌਤ ਮਾਮੂਲੀ ਨਹੀਂ ਸੀ। ਉਸ ਦੇ ਪਿਤਾ ਸਰਦਾਰ ਅਜੀਤ ਸਿੰਘ ਦੀ ਮੌਤ ਇੱਕ ਸਾਜ਼ਿਸ਼ ਸੀ। ਉਸ ਦੇ ਮਾਮੇ ਨੇ ਧੋਖਾ ਦੇ ਕੇ ਜਾਇਦਾਦ ਹੜਪ ਲਈ ਸੀ। ਦਲਜੀਤ ਸਿੰਘ, ਜਿਸ ਨੇ ਬਚਪਨ 'ਚ ਹੀ ਘਰ ਛੱਡ ਦਿੱਤਾ ਸੀ, ਆਪਣੀ ਅਸਲ ਪਛਾਣ ਤੋਂ ਦੂਰ ਡਰਾਈਵਰ ਬਣ ਗਿਆ ਸੀ। ਉਸ ਨੇ ਦੱਸਿਆ, ਮੈਂ ਆਪਣੀ ਅਸਲ ਪਛਾਣ ਨੂੰ ਛੁਪਾਇਆ ਤਾਂ ਕਿ ਅਸਲ ਵਾਰੀ ਸਵਾਲ ਪੁੱਛ ਸਕਾਂ। ਹੁਣ ਉਹ ਸਮਾਂ ਆ ਗਿਆ ਹੈ, ਜਿਸ ਨੇ ਧੋਖਾ ਦਿੱਤਾ ਉਸ ਨੂੰ ਮੁਕਾਬਲਾ ਕਰਨਾ ਪਵੇਗਾ। ਤੇ ਹੁਣ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਉਹਨਾਂ ਵਿੱਚੋਂ ਗੁਰਚਰਨ ਮੱਲ ਵੀ ਇੱਕ ਸੀ। ਉਹ ਸਿਰਫ ਇੱਕ ਬੱਸ ਦਾ ਮਾਲਕ ਨਹੀਂ ਸੀ, ਉਹ ਮਾਣਸ ਸੀ ਜਿਸ ਨੇ ਦਲਜੀਤ ਦੇ ਪਿਤਾ ਦੀ ਜਾਇਦਾਦ ਤੇ ਕਬਜ਼ਾ ਕੀਤਾ ਸੀ। ਤੇ ਹੁਣ ਵਾਰੀ ਦਲਜੀਤ ਦੀ ਵੀ ਸੀ। ਹਫ਼ਤੇ ਬਾਅਦ ਇੱਕ ਵੱਡਾ ਕਨਵੋਇਆ ਆਇਆ, ਸ਼ਹਿਰੀ ਗੱਡੀਆਂ, ਸੁਰੱਖਿਆ ਕਰਮਚਾਰੀ, ਬੰਦੀ ਬਹਾਦਰਾਂ ਦੀ ਟੀਮ। Nihang Singh, ਜਿਸ ਦਾ ਨਾਮ ਦਲਜੀਤ ਸਿੰਘ, ਆਪਣੇ ਪੁਰਾਣੀ ਬੱਸ ਉੱਪਰ ਵਾਪਸ ਆਇਆ। ਇੱਕ ਪਾਸੇ ਗੁਰਚਰਨ ਮੱਲ ਖੜਾ ਸੀ, ਚਿਹਰੇ ਤੇ ਡਰ। ਆ ਗਿਆ ਫਿਰ? ਦਲਜੀਤ ਨੇ ਹੌਲੀ-ਹੌਲੀ ਅੱਖਾਂ ਚੁੱਕੀਆਂ। ਅਜੇ ਵੀ ਸਮਝਣਾ ਨਹੀਂ ਕਿ ਮਾਲਕ ਕੌਣ ਹੈ। ਉਸ ਦੇ ਅੰਗੂਠੇ ਦੀ ਚੋਟ ਨਾਲ ਇੱਕ ਕਾਗਜ਼ ਖੁੱਲਿਆ। ਇਹ ਬੱਸ ਅੱਡਾ, ਇਹ ਜ਼ਮੀਨ, ਇਹ ਫੈਕਟਰੀ ਹੁਣ ਮੇਰੀ ਹੈ। ਦਲਜੀਤ ਨੇ ਬੱਸ ਸਟੀਅਰਿੰਗ ਫਿਰ ਫੜਿਆ। ਇਹ ਬੱਸ, ਇਹ ਰਾਹ, ਇਹ ਮੇਰੀ ਮਿਹਨਤ ਦਾ ਨਤੀਜਾ ਹੈ। ਪਰ ਹੁਣ ਇਹ ਕਹਾਣੀ ਸਿਰਫ ਮੇਰੀ ਨਹੀਂ, ਇਹ ਸਭ ਦੀ ਜ਼ਮੀਨ ਹੈ। ਉਸਨੇ ਗੁਰਚਰਨ ਨੂੰ ਦੇਖਿਆ। ਤੂੰ ਸਿਰਫ ਕਿਰਾਏਦਾਰ ਸੀ, ਅਸਲ ਮਾਲਕ ਹੁਣ ਆ ਗਿਆ ਹੈ। ਹੁਣ ਅਗਲੇ ਭਾਗ ਦੇ ਵਿੱਚ ਅਸੀਂ ਤੁਹਾਨੂੰ ਇਹ ਦੱਸਦੇ ਹਾਂ ਕਿ ਕਿਵੇਂ ਦਲਜੀਤ ਨੇ ਆਪਣੇ ਪਿਤਾ ਦੀ ਮੌਤ ਦੀ ਗੁੰਝਲੀ ਸੁਲਝਾਈ ਤੇ ਆਖਰਕਾਰ ਕੌਣ ਸੀ ਉਸ ਦੇ ਪਿਤਾ ਦੀ ਮੌਤ ਦਾ ਕਾਤਲ।
ਤੁਸੀਂ ਇਸ ਕਹਾਣੀ ਦੇ ਅੰਤ ਤੱਕ ਬਣੇ ਰਹੋ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਦਲਜੀਤ ਸਿੰਘ, ਜਿਸ ਨੂੰ ਲੋਕ ਹੁਣ Nihang Singh ਵੀ ਕਹਿੰਦੇ ਸਨ, ਆਪਣੀ ਮਿੱਟੀ 'ਚ ਵਾਪਸ ਆ ਗਿਆ ਸੀ। ਪਰ ਇਸ ਵਾਰ ਉਹ ਨੌਕਰ ਨਹੀਂ ਬਲਕਿ ਮਾਲਕ ਸੀ। ਉਹ ਲੋਕ ਜੋ ਕੱਲ੍ਹ ਤੱਕ ਉਸ ਨੂੰ ਥਾਪੜਾ ਦੇ ਰਹੇ ਸਨ, ਅੱਜ ਉਹੀ ਉਸ ਦੇ ਦਰ ਤੇ ਖੜ੍ਹੇ ਹੋ ਕੇ ਝੁੱਕ ਰਹੇ ਸਨ। ਪਰ ਦਲਜੀਤ ਸਿੰਘ ਦੀਆਂ ਨਜ਼ਰਾਂ ਵਿੱਚ ਅਜੇ ਵੀ ਕੁਝ ਅਧੂਰਾ ਸਵਾਲ ਸੀ, ਉਸ ਦੀ ਪਿਤਾ ਦੀ ਮੌਤ ਦੇ ਪਿੱਛੇ ਸੱਚ ਕੀ ਸੀ? ਇੱਕ ਰਾਤ ਦਲਜੀਤ ਆਪਣੀ ਕੋਠੀ ਦੀ ਲਾਇਬ੍ਰੇਰੀ 'ਚ ਬੈਠਾ ਸੀ ਤੇ ਟੇਬਲ ਉੱਤੇ ਵਧੀਆ ਕਈ ਪੁਰਾਣੀਆਂ ਫਾਈਲਾਂ, ਜਾਇਦਾਦ ਦੇ ਕਾਗਜ਼ ਅਤੇ ਪੁਰਾਣੀ ਡਾਇਰੀ ਵੀ ਪਈ ਸੀ। ਉਸ ਡਾਇਰੀ ਵਿੱਚ ਉਸਦੇ ਪਿਤਾ ਸਰਦਾਰ ਅਜੀਤ ਸਿੰਘ ਨੇ ਲਿਖਿਆ ਸੀ, ਗੁਰਚਰਨ ਮੱਲ ਤੇ ਮੇਰੇ ਸਾਲੇ ਨੇ ਮੇਰੇ ਖਿਲਾਫ ਮਿਲ ਕੇ ਚਾਲ ਚੱਲ ਲਈ ਹੈ। ਉਹ ਮੈਨੂੰ ਹਟਾਉਣਾ ਚਾਹੁੰਦੇ ਹਨ। ਜੋ ਕੁਝ ਹੋ ਜਾਵੇ ਤਾਂ ਮੇਰਾ ਪੁੱਤ ਦਲਜੀਤ ਉਸ ਦਾ ਹੱਕਦਾਰ ਹੈ। ਇਹ ਲਿਖਤ ਦੇਖ ਕੇ ਦਲਜੀਤ ਦੇ ਰੋਮ-ਰੋਮ ਦੇ ਵਿੱਚ ਅੱਗ ਲੱਗ ਗਈ ਤੇ ਉਸ ਨੇ ਮਨ ਦੇ ਵਿੱਚ ਸੋਚਿਆ ਕਿ ਉਹ ਹੁਣ ਇਨਸਾਫ ਲੈ ਕੇ ਆਵੇਗਾ। ਦਲਜੀਤ ਨੇ ਸਾਰੇ ਸਬੂਤ ਇਕੱਠੇ ਕੀਤੇ। ਵਕੀਲ ਰਾਘਵ ਚੋਪੜਾ, ਜੋ ਕਿ ਪੰਜਾਬ ਦਾ ਮਸ਼ਹੂਰ ਕ੍ਰਿਮੀਨਲ ਲਾਇਰ ਸੀ, ਉਸਨੇ ਕੇਸ ਫਾਈਲ ਕੀਤਾ। ਅਦਾਲਤ 'ਚ ਦਲਜੀਤ ਨੇ ਕਿਹਾ, ਮੇਰੇ ਪਿਤਾ ਦੀ ਮੌਤ ਕਿਹਨਾਂ ਕਰਕੇ ਹੋਈ ਹੈ, ਇਹ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ। ਤਾਂ ਪੂਰੇ ਅਦਾਲਤ ਦੇ ਵਿੱਚ ਸੰਨਾਟਾ ਛਾ ਗਿਆ। ਗੁਰਚਰਨ ਮੱਲ ਹਕਲਾਇਆ, ਉਸ ਦੀ ਆਵਾਜ਼ ਕੰਬ ਰਹੀ ਸੀ, ਪਰ ਫਿਰ ਉਸ ਦਾ ਸਾਲਾ ਬਖਤਾਵਰ ਬੋਲਿਆ, ਹਾਂ, ਅਸੀਂ ਕੀਤਾ ਸੀ, ਪਰ ਇਹ ਸਿਰਫ ਜਾਇਦਾਦ ਲਈ ਨਹੀਂ ਸੀ। ਇਸ ਤੋਂ ਪਹਿਲਾਂ ਉਹ ਹੋਰ ਕੁਝ ਕਹਿੰਦਾ, ਅਚਾਨਕ ਅਦਾਲਤ 'ਚ ਇੱਕ ਗੋਲੀ ਚੱਲੀ। ਬਖਤਾਵਰ ਥੱਲੇ ਡਿੱਗ ਪਿਆ ਅਤੇ ਹਲਚਲ ਮਚ ਗਈ। ਦਲਜੀਤ ਸੋਚ ਰਿਹਾ ਸੀ ਕਿ ਗੁਰਚਰਨ ਦੇ ਨਸ਼ੇਬਾਜ਼ ਮਿੱਤਰਾਂ ਨੇ ਕੀਤਾ ਹੋਵੇਗਾ, ਪਰ ਸੱਚ ਕੁਝ ਹੋਰ ਸੀ। ਇੱਕ ਨਵਾਂ ਚਿਹਰਾ ਸਾਹਮਣੇ ਆਇਆ, ਰਾਣਾ ਵੀਰ ਸਿੰਘ, ਜੋ ਕਿ ਪੁਰਾਣਾ ਦੁਸ਼ਮਣ ਜਿਸ ਦਾ ਨਾਂ ਕਿਸੇ ਨੇ ਨਹੀਂ ਸੁਣਿਆ ਸੀ। ਉਹ ਆਦਮੀ ਜੋ ਦਲਜੀਤ ਦੇ ਪਿਤਾ ਨੂੰ ਲੰਬੇ ਸਮੇਂ ਤੋਂ ਮਾਰਨਾ ਚਾਹੁੰਦਾ ਸੀ ਅਤੇ ਹੁਣ ਉਸ ਦੀ ਨਜ਼ਰ ਦਲਜੀਤ ਤੇ ਸੀ। ਤੂੰ ਜਿੱਤਿਆ ਨਹੀਂ ਦਲਜੀਤ, ਖੇਡ ਤਾਂ ਹਜੇ ਸ਼ੁਰੂ ਹੋਣ ਵਾਲੀ ਹੈ। ਦਲਜੀਤ ਸਮਝ ਗਿਆ ਕਿ ਖਤਰਾ ਵੱਧਦਾ ਜਾ ਰਿਹਾ ਹੈ। ਉਸਨੇ ਆਪਣੇ ਭਰੋਸੇਮੰਦ ਲੋਕਾਂ ਨੂੰ ਇਕੱਠਾ ਕੀਤਾ। ਜੈਪਾਲ, ਜੋ ਪਹਿਲਾਂ ਬੱਸ ਦਾ ਡਰਾਈਵਰ ਸੀ, ਹੁਣ ਉਸ ਦਾ ਸੁਰੱਖਿਆ ਮੁਖੀ ਸੀ। ਸੰਤੋਖ, ਜੋ ਕਲੀਨਰ ਸੀ, ਹੁਣ ਵਫਾਦਾਰ ਖਬਰ ਰਸਾਨ ਸੀ। ਆਪ ਰਾਣਾ ਨੂੰ ਮੁਕਾਬਲਾ ਕਰਨਾ ਪਵੇਗਾ, ਉਹ ਸਿਰਫ ਜਾਇਦਾਦ ਨਹੀਂ, ਸਾਡੀ ਜ਼ਿੰਦਗੀ ਚਾਹੁੰਦਾ ਹੈ। ਦਲਜੀਤ ਨੇ ਆਪਣੀ ਕੋਠੀ ਦੇ ਪਿਛਲੇ ਹਿੱਸੇ 'ਚ ਅਸਲਾ ਭਰਵਾਇਆ। ਹੁਣ ਜੰਗ ਸਿਰਫ ਕਾਨੂੰਨ ਦੀ ਨਹੀਂ ਰਹੀ, ਇਹ ਜੰਗ ਸੀ ਇਨਸਾਫ ਅਤੇ ਬਦਲੇ ਦੀ। ਇੱਕ ਰਾਤ ਦਲਜੀਤ ਨੂੰ ਖਬਰ ਮਿਲੀ ਕਿ ਰਾਣਾ ਵੀਰ ਆਪਣੇ ਲੋਕਾਂ ਸਮੇਤ ਪਿੰਡ ਆ ਰਿਹਾ ਹੈ। ਉਹ ਆਪਣੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਦਲਜੀਤ ਨੇ ਫੈਸਲਾ ਕਰ ਲਿਆ ਕਿ ਜਿਸ ਰਾਹੀਂ ਉਹ ਲੱਤ ਮਾਰੀ ਗਈ ਸੀ, ਹੁਣ ਉਸ ਰਾਹੀਂ ਉਹ ਆਪਣੀ ਜਿੱਤ ਦੀ ਥਾਪ ਲਾਵੇਗਾ ਤੇ ਬੰਦੂਕਾਂ ਚਮਕਣ ਲੱਗੀਆਂ। ਬੱਸ ਅੱਡਾ, ਜਿੱਥੇ ਕਦੇ ਉਹ ਡਰਾਈਵਰ ਸੀ, ਹੁਣ ਜੰਗ ਦਾ ਮੈਦਾਨ ਬਣ ਗਿਆ। ਦਲਜੀਤ ਨੇ ਖੁਦ ਮੋੜਾ ਲਾਇਆ, ਉਸ ਦੀ ਨਜ਼ਰ ਰਾਣਾ ਉੱਤੇ ਸੀ। ਦੋਨਾਂ ਨੇ ਇੱਕ ਦੂਜੇ ਵੱਲ ਗੋਲੀਆਂ ਚਲਾਈਆਂ। ਅਖੀਰ ਦਲਜੀਤ ਦੀ ਗੋਲੀ ਨੇ ਰਾਣੇ ਨੂੰ ਢਾਹ ਦਿੱਤਾ ਤੇ ਇਨਸਾਫ ਹੋਇਆ। ਉਸ ਦੇ ਸ਼ਬਦ ਅੱਜ ਵੀ ਗੂੰਜ ਰਹੇ ਸਨ। ਦਲਜੀਤ ਸਿੰਘ ਨੇ ਸਿਰਫ ਜਾਇਦਾਦ ਨਹੀਂ ਜਿੱਤੀ, ਉਸ ਨੇ ਆਪਣੀ ਇੱਜ਼ਤ ਅਤੇ ਵਿਰਾਸਤ ਨੂੰ ਵਾਪਸ ਲਈ ਹੈ। ਉਹ ਆਪਣੇ ਪਿੰਡ ਦੇ ਲੋਕਾਂ ਲਈ ਉਸਨੇ ਸਕੂਲ ਵੀ ਬਣਾਏ, ਹਸਪਤਾਲ ਵੀ ਬਣਾਏ, ਪਰ ਇੱਕ ਪੱਥਰ ਤੇ ਉਹ ਅੱਜ ਵੀ ਲਿਖਦਾ ਸੀ, ਜਿਸ ਥਾਂ ਇੱਜ਼ਤ ਨਹੀਂ, ਉੱਥੇ ਰਿਹਾਇਸ਼ ਨਹੀਂ। ਜਦ ਵਾਪਸੀ ਕਰੀਏ ਤੇ ਉਦੋਂ ਹੀ ਇਨਸਾਫ ਦੇ ਨਾਲ ਹੀ ਵਾਪਸ ਕਰੀਏ। ਪਰ ਅੱਗੇ ਅੱਗੇ ਇਸ ਦੀ ਜ਼ਿੰਦਗੀ ਦੇ ਵਿੱਚ ਹੋਰ ਕੀ ਕੀ ਕੁਝ ਹੋਣ ਵਾਲਾ ਹੈ, ਇਹ ਤਾਂ ਹਜੇ ਤੁਸੀਂ ਸੋਚਿਆ ਹੀ ਨਹੀਂ ਹੋਣਾ। ਰਾਣਾ ਵੀਰ ਦੀ ਮੌਤ ਤੋਂ ਬਾਅਦ ਪਿੰਡ ਦੇ ਵਿੱਚ ਇੱਕ ਅਜੀਬ ਖਾਮੋਸ਼ੀ ਛਾ ਗਈ। ਦਲਜੀਤ ਸਿੰਘ ਦੀ ਜਿੱਤ ਨੇ ਹਰ ਇੱਕ ਦੀ ਅੱਖ ਖੋਲ੍ਹ ਦਿੱਤੀ, ਪਰ ਜਿੱਤ ਦੇ ਮੌਕਿਆਂ ਤੇ ਵੀ ਉਸ ਦੇ ਮਨ ਵਿੱਚ ਅਜੇ ਵੀ ਅਧੂਰੇ ਪ੍ਰਸ਼ਨ ਘੁੰਮ ਰਹੇ ਸਨ। ਕਿੰਨਾ ਕੁ ਇਨਸਾਫ ਮਿਲਿਆ ਸੀ? ਉਹ ਆਪਣੇ ਪਿਤਾ ਦੀ ਕੁਰਸੀ ਤੇ ਆ ਗਿਆ ਸੀ, ਪਰ ਕਿਹੜਾ ਸੱਚ ਸੀ ਜੋ ਅਜੇ ਵੀ ਮਿੱਟੀ ਹੇਠਾਂ ਦਬਿਆ ਹੋਇਆ ਸੀ? ਉਸ ਰਾਤ ਉਹ ਲਾਇਬ੍ਰੇਰੀ ਵਿੱਚ ਬੈਠਾ ਸੀ। ਡਾਇਰੀ ਦੇ ਅੰਤਮ ਪੰਨਿਆਂ ਦੇ ਵਿੱਚ ਕੁਝ ਹੋਰ ਲਿਖਿਆ ਸੀ। ਦਲਜੀਤ, ਜੇ ਤੂੰ ਇਹ ਪੜ੍ਹ ਰਿਹਾ ਹੈ ਤਾਂ ਸਮਝ ਲੈ ਕਿ ਖੇਡ ਹਜੇ ਮੁੱਕੀ ਨਹੀਂ। ਜਿਨ੍ਹਾਂ ਤੇ ਤੂੰ ਭਰੋਸਾ ਕਰਦਾ ਹੈ, ਉਹ ਤੇਰੇ ਨਹੀਂ। ਸਮਝਦਾਰੀ ਨਾਲ ਕਦਮ ਚੁੱਕੀਂ। ਜੈਪਾਲ ਤੇ ਸੰਤੋਖ, ਜੋ ਦਲਜੀਤ ਦੇ ਸਾਥੀ ਬਣੇ ਫਿਰਦੇ ਸਨ, ਹੁਣ ਸ਼ੱਕ ਦੇ ਵਿੱਚ ਆ ਗਏ। ਦਲਜੀਤ ਨੇ ਆਪਣੇ ਚਮੜੇ ਦਾ ਥੈਲਾ ਖੋਲ੍ਹਿਆ, ਜਿਸ ਵਿੱਚ ਪੁਰਾਣੀ ਫੋਟੋ, ਕੈਸ਼ ਚਿੱਠੀਆਂ ਅਤੇ ਕੁਝ ਆਡੀਓ ਰਿਕਾਰਡਿੰਗਾਂ ਸੀ। ਇੱਕ ਰਿਕਾਰਡਿੰਗ ਵਿੱਚ ਸੰਤੋਖ ਦੀ ਆਵਾਜ਼ ਆ ਰਹੀ ਸੀ, ਸਰ, ਜਦੋਂ ਰਾਣਾ ਵੀਰ ਮਰੇਗਾ, ਅਸੀਂ ਦਲਜੀਤ ਨੂੰ ਵੀ ਹਟਾ ਦੇਵਾਂਗੇ, ਕੁਰਸੀ ਸਾਡੀ ਹੋ ਜਾਵੇਗੀ। ਦਲਜੀਤ ਦੀਆਂ ਮੁੱਠੀਆਂ ਵਿਚਰ ਗਈਆਂ। ਉਸਨੇ ਫੈਸਲਾ ਕਰ ਲਿਆ ਕਿ ਹੁਣ ਧੋਖੇਬਾਜ਼ਾਂ ਦੀ ਵਾਰੀ ਹੈ। ਦਲਜੀਤ ਨੇ ਪਿੰਡ ਦੇ ਚੌਂਕ ਵਿੱਚ ਸਭ ਨੂੰ ਇਕੱਠਾ ਕੀਤਾ। ਮੈਂ ਤੁਹਾਡੇ ਸਾਰਿਆਂ ਸਾਹਮਣੇ ਅੱਜ ਇੱਕ ਸੱਚ ਖੋਲ੍ਹਣ ਜਾ ਰਿਹਾ ਹਾਂ। ਉਸਨੇ ਆਡੀਓ ਪਲੇ ਕੀਤੀ। ਜੈਪਾਲ ਅਤੇ ਸੰਤੋਖ ਦੀ ਅਸਲੀਅਤ ਜੱਗ ਜ਼ਾਹਰ ਹੋ ਗਈ। ਲੋਕ ਰੋਸ ਵਿੱਚ ਆ ਗਏ। ਸੰਤੋਖ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਉਸ ਨੂੰ ਫੜ ਲਿਆ। ਜੈਪਾਲ ਹੱਥ ਜੋੜਦਾ ਰਿਹਾ, ਸਾਹਿਬ, ਮੈਨੂੰ ਮਾਫ ਕਰ ਦਿਓ। ਪਰ ਦਲਜੀਤ ਦੀਆਂ ਅੱਖਾਂ ਵਿੱਚ ਕੋਈ ਮਾਫੀ ਨਹੀਂ ਸੀ। ਉਸਨੇ ਕਿਹਾ, ਜਿਸ ਵਫਾਦਾਰੀ ਦਾ ਤੂੰ ਨਾਟਕ ਕੀਤਾ, ਉਹ ਮੇਰੇ ਪਿਤਾ ਨੂੰ ਲਾਹਾਂ ਦੇ ਚੁੱਕੀ ਹੈ। ਹੁਣ ਨਿਆਂ ਤੇਰੀ ਕਿਸਮਤ ਦਾ ਫੈਸਲਾ ਕਰੇਗਾ। ਕਈ ਮਹੀਨੇ ਬੀਤ ਗਏ। ਦਲਜੀਤ ਨੇ ਸਿਰੇ ਤੋਂ ਆਪਣੀ ਬੱਸ ਡਿਪੋ ਤੋਂ ਸ਼ੁਰੂਆਤ ਕੀਤੀ। ਹੁਣ ਉਹ ਪਿੰਡ ਦੇ ਨੌਜਵਾਨਾਂ ਨੂੰ ਕੰਮ ਵੀ ਦਿੰਦਾ ਸੀ ਤੇ ਹਰ ਬੱਸ ਦੇ ਉੱਪਰ ਲਿਖਿਆ ਸੀ, ਵਫਾਦਾਰੀ ਤੇ ਇਨਸਾਫ, ਦਲਜੀਤ ਟਰਾਂਸਪੋਰਟ।
ਉਸਨੇ ਪਿੰਡ ਵਿੱਚ ਸਕੂਲ ਖੋਲ੍ਹੇ, ਹਸਪਤਾਲ ਬਣਾਏ ਅਤੇ ਨਵੇਂ ਰਸਤੇ ਖੋਲ੍ਹੇ। ਲੋਕ ਉਸ ਨੂੰ ਸਰਦਾਰ ਦਲਜੀਤ ਸਿੰਘ ਬੱਸ ਵਾਲਾ ਮਾਲਕ ਆਖਣ ਲੱਗ ਪਏ। ਪਰ ਉਸਨੇ ਕਦੇ ਭੁੱਲਿਆ ਨਹੀਂ ਸੀ ਕਿ ਇੱਕ ਸਮਾਂ ਸੀ ਜਦੋਂ ਆਪਣੇ ਹੱਕ ਦੇ ਲਈ ਲੜ ਰਿਹਾ ਸੀ। ਉਸ ਦੇ ਦਿਲ ਵਿੱਚ ਅੱਜ ਵੀ ਇੱਕ ਜਲਦੀ ਸੀ। ਹਰੇਕ ਮਨੁੱਖ ਨੂੰ ਆਪਣਾ ਇਨਸਾਫ ਲੈਣਾ ਪੈਂਦਾ ਹੈ। ਦਲਜੀਤ ਦੇ ਸਾਹਮਣੇ ਹੁਣ ਸਰਕਾਰ ਦੇ ਅਧਿਕਾਰੀ, ਨਵੇਂ ਰਕੀਬ ਅਤੇ ਜਾਇਦਾਦ ਦੇ ਦਾਅਵੇਦਾਰ ਆ ਗਏ। ਪਰ ਇਹ Nihang Singh ਹੁਣ ਉਹ ਉਹ ਨਹੀਂ ਜੋ ਕਦੇ ਬੱਸ ਚਲਾਉਂਦਾ ਸੀ। ਹੁਣ ਉਹ ਬਾਪੂ ਸੀ ਜੋ ਕਰੋੜਾਂ ਦਾ ਮਾਲਕ ਸੀ ਅਤੇ ਸਭ ਤੋਂ ਵੱਧ ਸੱਚਾਈ ਦਾ ਰਖਵਾਲਾ ਸੀ। ਅੱਗੇ ਅੱਗੇ ਉਸ ਦੀ ਜ਼ਿੰਦਗੀ ਦੇ ਵਿੱਚ ਹੋਰ ਵੀ ਐਦਾਂ ਐਦਾਂ ਦੇ ਮੋੜ ਆਏ ਨੇ ਜੋ ਉਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਦਲਜੀਤ ਸਿੰਘ ਦੀਆਂ ਕਹਾਣੀਆਂ ਪਿੰਡ ਤੋਂ ਨਿਕਲ ਕੇ ਸ਼ਹਿਰਾਂ ਵਿੱਚ ਗੂੰਜ ਰਹੀਆਂ ਸਨ। ਜਿਸ ਦਿਨ ਉਸਨੇ ਆਪਣੇ ਡਿਪੋ ਦੀਆਂ ਕੁੰਜੀਆਂ ਆਪਣੇ ਨੌਜਵਾਨ ਪੁੱਤਰ ਅਮਰਵੀਰ ਨੂੰ ਦੇ ਦੇ ਦਿੱਤੀਆਂ, ਉਸੇ ਦਿਨ ਰਾਜਨੀਤੀ ਵਿੱਚ ਕਦਮ ਰੱਖਣ ਦਾ ਐਲਾਨ ਕਰ ਦਿੱਤਾ। ਸਰਦਾਰ ਦਲਜੀਤ ਸਿੰਘ ਆਮ ਲੋਕਾਂ ਦੀ ਆਵਾਜ਼। ਪੋਸਟਰ ਤੇ ਲਿਖੇ ਸ਼ਬਦ ਲੋਕਾਂ ਦੇ ਦਿਲਾਂ ਨੂੰ ਛੂਹ ਰਹੇ ਸਨ, ਪਰ ਰਾਜਨੀਤੀ ਸਿੱਧੀ ਰਾਹ ਚੱਲ ਰਹੀ ਸੀ। ਉਸ ਦੇ ਪੁਰਾਣੇ ਦੁਸ਼ਮਣ ਜੈਪਾਲ ਅਤੇ ਸੰਤੋਖ ਜੇਲ੍ਹ ਤੋਂ ਛੁੱਟ ਕੇ ਵਾਪਸ ਆ ਗਏ ਸਨ। ਹੁਣ ਉਹ ਇਲਾਕੇ ਦੀ ਸਿਆਸਤ ਵਿੱਚ ਆਪਣੀ ਦਾਅਵੇਦਾਰੀ ਕਰ ਰਹੇ ਸਨ। ਉਹ ਲੋਕਾਂ ਨੂੰ ਦਲਜੀਤ ਵਿਰੁੱਧ ਭੜਕਾਉਣ ਦਾ ਐਲਾਨ ਕਰ ਰਹੇ ਸੀ। ਇੱਕ ਰਾਤ ਜਦੋਂ ਦਲਜੀਤ ਆਪਣੇ ਘਰ ਵਿੱਚ ਸੀ ਤਾਂ ਉਸ ਨੂੰ ਖਬਰ ਮਿਲੀ ਕਿ ਉਸ ਦੇ ਡੀਪੂ ਦੇ ਵਿੱਚ ਇੱਕ ਬੱਸ ਨੂੰ ਅੱਗ ਲਗਾ ਦਿੱਤੀ ਹੈ। ਲੋਕ ਕਹਿ ਰਹੇ ਸਨ ਕਿ ਇਹ ਕੰਮ ਸੰਤੋਖ ਦੇ ਆਦਮੀਆਂ ਦਾ ਸੀ। ਦਲਜੀਤ ਨੇ ਆਪਣੇ ਸਹਿਯੋਗੀਆਂ ਨੂੰ ਇਕੱਠਾ ਕੀਤਾ। ਸਾਡੇ ਲਈ ਇਹ ਕੋਈ ਨਵੀਂ ਖੇਡ ਨਹੀਂ, ਜਿੱਤ ਸਾਡੀ ਹੋਵੇਗੀ, ਪਰ ਇਸ ਵਾਰ ਇਨਸਾਫ ਕਾਨੂੰਨੀ ਰਸਤੇ ਨਾਲ ਆਵੇਗਾ। ਉਸਨੇ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਈ, ਪਰ ਉਸ ਨੂੰ ਪਤਾ ਸੀ ਕਿ ਇਨਸਾਫ ਸਿਰਫ ਕਾਗਜ਼ਾਂ ਦੇ ਰਾਹੀਂ ਨਹੀਂ, ਇਨਸਾਫ ਲੈਣ ਦੇ ਲਈ ਬਹੁਤ ਸਾਰੇ ਧੱਕੇ ਖਾਣੇ ਪੈਂਦੇ ਨੇ। ਦਲਜੀਤ ਨੂੰ ਇੱਕ ਪੁਰਾਣਾ ਖੱਤ ਮਿਲਿਆ। ਉਸ ਵਿੱਚ ਬਾਬਾ ਸਰਬਜੀਤ ਸਿੰਘ ਵੱਲੋਂ ਜੋ ਲਿਖਿਆ ਹੋਇਆ ਸੀ, ਜਿਸ ਵਿੱਚ ਜਾਇਦਾਦ ਦੀ ਇੱਕ ਹੋਰ ਵਸੀਅਤ ਦੱਸਦੀ ਹੈ, ਜਿਸ ਵਿੱਚ ਉਹਨਾਂ ਨੂੰ ਆਪਣੇ ਅਸਲ ਦੌਲਤ ਦੇ ਕਾਗਜ਼ ਇੱਕ ਗੁਪਤ ਜਗ੍ਹਾ ਤੇ ਰੱਖੇ ਸਨ। ਉਸ ਨੇ ਤੁਰੰਤ ਅਮਨਵੀਰ ਨੂੰ ਕਿਹਾ ਕਿ ਬੇਟਾ ਨੂੰ ਮਿਟਾ ਸਕਦਾ ਹੈ, ਸਾਵਧਾਨ ਰਹੀਂ। ਦੋ ਰਾਤਾਂ ਦੀ ਖੋਜ ਤੋਂ ਬਾਅਦ ਉਹ ਇੱਕ ਪੁਰਾਣੇ ਹਵੇਲੀ ਦੇ ਤਹਿਖਾਨੇ 'ਚ ਪਹੁੰਚੇ। ਕੱਚੀ ਮਿੱਟੀ ਹੇਠਾਂ ਦੱਬੀ ਫਾਈਲ ਮਿਲੀ। ਉਸ ਵਿੱਚ ਸਾਰੇ ਦਸਤਾਵੇਜ਼ ਸਨ, ਜਾਇਦਾਦ, ਬੈਂਕ ਖਾਤੇ ਅਤੇ ਸੋਨੇ ਦੀਆਂ ਇੱਟਾਂ ਵੀ। ਸੰਤੋਖ ਸਿੰਘ ਨੇ ਪੂਰੀ ਤਾਕਤ ਲਾ ਦਿੱਤੀ, ਯਾਨੀ ਕਿ ਪੈਸਾ, ਧਮਕੀਆਂ ਅਤੇ ਝੂਠੀ ਮੁਹਿੰਮ, ਪਰ ਦਲਜੀਤ ਦੇ ਲੋਕਾਂ ਦੇ ਭਰੋਸੇ ਨੂੰ ਉਸ ਨੂੰ ਹਥਿਆਰ ਬਣਾਇਆ। ਚੋਣਾਂ ਵਾਲੀ ਰਾਤ ਲੋਕਾਂ ਦੀਆਂ ਲਾਈਨਾਂ ਕਿਲੋਮੀਟਰਾਂ ਲੰਬੀਆਂ ਸੀ, ਮੁਕਾਬਲਾ ਕਠਿਨ ਸੀ। ਆਖਰਕਾਰ ਨਤੀਜੇ ਆਏ, ਸਰਦਾਰ ਦਲਜੀਤ ਸਿੰਘ ਤਿਰਾਸੀ ਪਰਸੈਂਟ ਵੋਟਾਂ ਦੇ ਨਾਲ ਜਿੱਤ ਗਏ। ਪਿੰਡ 'ਚ ਪੂਰਾ ਉਤਸਵ ਬਣ ਗਿਆ। ਦਲਜੀਤ ਨੇ ਸਟੇਜ ਤੇ ਚੜ੍ਹ ਕੇ ਕਿਹਾ, ਇਹ ਜਿੱਤ ਮੇਰੀ ਨਹੀਂ, ਇਹ ਜਿੱਤ ਸਾਡੇ ਸਾਰੇ ਪਿੰਡ ਦੀ ਹੈ, ਸੱਚ ਦੀ ਹੈ ਅਤੇ ਵਿਸ਼ਵਾਸ ਦੀ ਹੈ। ਇੱਕ ਰਾਤ ਜਦ ਦਲਜੀਤ ਆਪਣੇ ਪਿਤਾ ਦੀ ਤਸਵੀਰ ਦੇ ਸਾਹਮਣੇ ਬੈਠਾ ਸੀ, ਉਸਨੇ ਅਮਨਵੀਰ ਨੂੰ ਬੁਲਾਇਆ, ਮੁੰਡਿਆ, ਮੈਂ ਆਪਣੇ ਹੱਕ ਲਈ ਲੜਿਆ, ਹੁਣ ਤੂੰ ਲੋਕਾਂ ਦੇ ਹੱਕ ਲਈ ਲੜੀਂ। ਅਮਨਵੀਰ ਦੀਆਂ ਅੱਖਾਂ ਭਿੰਨ ਗਈਆਂ। ਬਾਪੂ, ਮੈਂ ਸਦਾ ਤੇਰੀ ਰਾਹੀਂ ਤੁਰਾਂਗਾ। ਦਲਜੀਤ ਨੇ ਹੌਲੀ ਜਿਹੇ ਮੋਢਾ ਥਾਪਿਆ। ਸੱਚ ਦੇ ਰਾਸਤੇ ਸਖਤ ਹੁੰਦੇ ਨੇ, ਪਰ ਅੰਤ ਵਿੱਚ ਰੌਸ਼ਨੀ ਹੁੰਦੀ ਹੈ। ਜੀ ਹਾਂ, ਅੱਗੇ ਅੱਗੇ ਇਹ ਦੇਖਿਓ ਕਿ ਉਸ ਦੀ ਜ਼ਿੰਦਗੀ ਦੇ ਵਿੱਚ ਹੋਰ ਕਿਹੜੇ-ਕਿਹੜੇ ਸੰਘਰਸ਼ਾਂ ਦਾ ਸਾਹਮਣਾ ਉਸ ਰਿਹਾ ਹੈ। ਅੱਗੇ ਹੁਣ ਤਰਾਸੀ ਪਰਸੈਂਟ ਵੋਟਾਂ ਦੇ ਨਾਲ ਜਿੱਤ ਵੀ ਗਿਆ, ਪਰ ਹੁਣ ਜ਼ਿੰਦਗੀ ਦੇ ਵਿੱਚ ਹੋਰ ਵੀ ਤਰ੍ਹਾਂ-ਤਰ੍ਹਾਂ ਦੇ ਮੋੜ ਆਉਂਦੇ ਨੇ, ਜਿਸ ਦੇ ਬਾਰੇ ਸ਼ਾਇਦ ਉਹ Nihang Singh ਅਣਜਾਣ ਸੀ। ਚੋਣ ਦੀ ਜਿੱਤ ਤੋਂ ਕੁਝ ਮਹੀਨੇ ਬਾਅਦ ਦਲਜੀਤ ਸਿੰਘ ਦੀ ਜ਼ਿੰਦਗੀ ਸ਼ਾਂਤ ਲੱਗਦੀ ਸੀ, ਪਰ ਇਹ ਸ਼ਾਂਤੀ ਹਮੇਸ਼ਾ ਦੇ ਲਈ ਨਹੀਂ ਸੀ। ਅਮਨਵੀਰ, ਜੋ ਹੁਣ ਡਿਪੂ ਦਾ ਮਾਲਕ ਸੀ, ਨਵੇਂ ਕਾਰੋਬਾਰੀ ਰਿਸ਼ਤੇ ਬਣਾਉਣ ਲੱਗ ਪਿਆ। ਇੱਕ ਦਿਨ ਉਸ ਦਾ ਪੁਰਾਣਾ ਦੋਸਤ ਲਖਵਿੰਦਰ ਉਸ ਨੂੰ ਮਿਲਣ ਆਇਆ। ਲਖਵਿੰਦਰ ਵੀ ਕਦੇ Nihang Singh ਦੀ ਬੱਸ 'ਚ ਕੰਡਕਟਰ ਰਹਿ ਚੁੱਕਿਆ ਸੀ। ਹੁਣ ਉਹ ਸ਼ਹਿਰ ਦਾ ਵੱਡਾ ਬਿਲਡਰ ਸੀ। ਉਹ ਆ ਕੇ ਕਿਹਾ, ਅਮਨਵੀਰ, ਤੇਰੇ ਪਿਓ ਦੀ ਪੂਰੀ ਜਾਇਦਾਦ ਅਜੇ ਵੀ ਉਜਾੜ ਪਈ ਹੈ, ਆਓ ਰੀਅਲ ਅਸਟੇਟ ਦੇ ਵਿੱਚ ਪੈਸਾ ਲਾਈਏ। ਅਮਨਵੀਰ ਕੁਝ ਸਮਝ ਨਹੀਂ ਪਾਇਆ, ਪਰ ਦਲਜੀਤ ਨੇ ਕਿਹਾ, ਲਖਵਿੰਦਰ ਦੀਆਂ ਨਜ਼ਰਾਂ ਸਿਰਫ ਜ਼ਮੀਨਾਂ ਤੇ ਨੇ, ਧਿਆਨ ਨਾਲ ਕਦਮ ਚੁੱਕੀ। ਲਖਵਿੰਦਰ ਨੇ ਅਮਨਵੀਰ ਨੂੰ ਨਵੀਂ ਸ਼ਹਿਰੀ ਯੋਜਨਾ 'ਚ ਪੰਜ ਸੌ ਏਕੜ ਜ਼ਮੀਨ ਵਿੱਚ ਨਿਵੇਸ਼ ਕਰਵਾਇਆ, ਪਰ ਹਕੀਕਤ ਇਹ ਸੀ ਕਿ ਇਹ ਜ਼ਮੀਨ ਮਾਮਲਾਤੀ ਝਗੜਿਆਂ 'ਚ ਫਸੀ ਹੋਈ ਸੀ। ਇੱਕ ਰਾਤ ਅਮਨਵੀਰ ਨੂੰ ਪਤਾ ਲੱਗਿਆ ਕਿ ਉਸ ਦੀ ਲਾਈ ਪੂੰਜੀ ਖਤਰੇ 'ਚ ਹੈ। ਉਸ ਦੇ ਪਿਓ ਨੂੰ ਦੱਸਿਆ। ਦਲਜੀਤ ਨੇ ਆਪਣੇ ਪੁਰਾਣੇ ਸਾਥੀ ਕਰਮਚੰਦ ਲਾਇਰ ਨੂੰ ਕਿਹਾ ਕਿ ਇਸ ਮੁੰਡੇ ਨੂੰ ਬਚਾ, ਇਹ ਸਾਡੀ ਅਸਲੀ ਵਿਰਾਸਤ ਹੈ। ਦਲਜੀਤ ਨੇ ਲੋਕਾਂ ਦੀ ਮਦਦ ਨਾਲ ਇੱਕ ਲੋਕ ਸੰਘਰਸ਼ ਸ਼ੁਰੂ ਕੀਤਾ। ਉਹ ਲਖਵਿੰਦਰ ਦੀ ਧੋਖਾਧੜੀ ਲੋਕਾਂ ਸਾਹਮਣੇ ਲਿਆਉਣ ਲੱਗਿਆ। ਆਖਰਕਾਰ ਪੱਤਰਕਾਰ ਅਤੇ ਐਨ ਜੀ ਓ ਨੇ ਵੀ ਇਹ ਮਾਮਲਾ ਚੁੱਕ ਲਿਆ। ਲਖਵਿੰਦਰ ਨੇ ਇੱਕ ਰਾਤ ਗੁੰਡਿਆਂ ਰਾਹੀਂ ਅਮਨਵੀਰ ਦਾ ਅਗਵਾ ਕਰਵਾ ਦਿੱਤਾ। ਦਲਜੀਤ ਨੂੰ ਫੋਨ ਆਇਆ, ਜੇ ਜਾਇਦਾਦ ਦੇ ਕਾਗਜ਼ ਚਾਹੀਦੇ ਹਨ ਤਾਂ ਆਪਣੇ ਪੁੱਤਰ ਨੂੰ ਭੁੱਲ ਜਾ। ਦਲਜੀਤ ਨੇ ਆਪਣਾ ਪੁਰਾਣਾ ਰੂਪ ਵਾਪਸ ਧਾਰਿਆ, ਪਟਕਾ ਕੱਸਿਆ, ਕੜਾ ਵਧਾਇਆ। ਉਹ Nihang Singh ਵਜੋਂ ਆਖਰੀ ਵਾਰ ਆਪਣਾ ਗੱਦਾਰ ਵੈਰੀ ਖਤਮ ਕਰਨ ਚੱਲ ਪਿਆ। ਉਸ ਨੇ ਆਪਣੇ ਪੁਰਾਣੇ ਸਾਥੀ ਇਕੱਠੇ ਕੀਤੇ, ਸਭ ਨੇ ਹਥਿਆਰ ਚੁੱਕ ਲਏ। ਇੱਕ ਖੂਨੀ ਟਕਰਾਅ ਹੋਇਆ। ਲਖਵਿੰਦਰ ਨੇ ਗੋਲੀ ਚਲਾਈ, ਦਲਜੀਤ ਨੇ ਆਪਣੇ ਹੱਥੀਂ ਸਭ ਨਾਲ ਗੋਲੀ ਰੋਕ ਲਈ। ਆਖਰਕਾਰ ਪੁਲਿਸ ਅਤੇ ਲੋਕਾਂ ਦੀ ਮਦਦ ਕੀਤੀ, ਅਮਨਵੀਰ ਬਚ ਗਿਆ ਅਤੇ ਲਖਵਿੰਦਰ ਗ੍ਰਿਫਤਾਰ ਹੋ ਗਿਆ। ਦਲਜੀਤ ਨੇ ਅਖੀਰ ਵਿੱਚ ਕਿਹਾ ਕਿ ਮੈਂ Nihang Singh ਹਾਂ, ਜਿੰਦਾ ਰਹਾਂ ਜਾਂ ਨਾ ਰਹਾਂ, ਪਰ ਸੱਚ ਦੀ ਲੜਾਈ ਹਮੇਸ਼ਾ ਜਾਰੀ ਰਹੇਗੀ। ਅਮਨਵੀਰ ਨੇ ਹੱਥ ਜੋੜ ਕੇ ਵਚਨ ਦਿੱਤਾ, ਬਾਪੂ, ਹੁਣ ਮੇਰੀ ਵਾਰੀ ਹੈ। ਜੋ ਲੋਕ Nihang Singh ਨੂੰ ਅੱਜ ਕਰੋੜਾਂ ਦਾ ਮਾਲਕ ਜਾਣਦੇ ਸਨ, ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਉਸ ਦੀ ਜ਼ਿੰਦਗੀ ਦੀ ਅਸਲ ਕਹਾਣੀ ਕਿਤਾਬਾਂ ਦੇ ਪੰਨਿਆਂ 'ਚ ਨਹੀਂ, ਸਿਰਫ ਦਿਲਾਂ 'ਚ ਲਿਖੀ ਹੋਈ ਹੈ। ਉਹ Nihang Singh ਜੋ ਕਦੇ ਪੰਥ ਦਾ ਸਿਪਾਹੀ ਸੀ, ਜਿਹਦਾ ਮੂਲ ਪਿੰਡ ਮਲਕੋਟਾ ਸੀ, ਪਿੰਡ ਦੇ ਵੱਡੇ ਜ਼ਿਮੀਂਦਾਰ ਸੂਬਾ ਸਿੰਘ ਦਾ ਪੁੱਤਰ, ਪਰ ਉਸਨੇ ਕਦੇ ਆਪਣੇ ਜਨਮ ਦਾ ਮਾਣ ਨਹੀਂ ਕੀਤਾ ਸੀ। Nihang Singh ਉਹ ਹਮੇਸ਼ਾ ਹੀ ਜੋ ਕਿ ਇਹੀ ਸੋਚਦਾ ਸੀ ਕਿ ਮੈਂ ਸੱਚ ਦੇ ਰਾਹ ਤੇ ਚੱਲਾਂ ਅਤੇ ਹਮੇਸ਼ਾ ਜਿੱਤ ਸੱਚਾਈ ਦੀ ਹੁੰਦੀ ਹੈ। ਦਲਜੀਤ ਸਿੰਘ ਹੁਣ ਸੋਚ ਰਿਹਾ ਸੀ ਕਿ ਹੁਣ ਉਸ ਦਾ ਪੁੱਤਰ ਜੋ ਉਸ ਦੇ ਨਾਲ ਹੁਣ ਕਿਹੜੀ ਨਵੀਂ ਚਾਲ ਚੱਲੇਗਾ। ਰਾਤ ਦੇ ਬਾਰਾਂ ਵੱਜ ਚੁੱਕੇ ਸਨ। ਪਿਲ ਮਲਕੋਟਾ ਦੇ ਪੁਰਾਣੇ ਅਖਾੜੇ ਦੇ ਦਰਵਾਜ਼ੇ ਦੇ ਸਾਹਮਣੇ ਇੱਕ ਲੰਮੀ ਕਾਰ ਆ ਖੜਕੀ।
ਕਾਰ ਵਿੱਚੋਂ ਉਤਰੇ ਅਮਨਵੀਰ ਸਿੰਘ, ਸੂਟ ਬੂਟ ਵਾਲਾ, ਅੱਖਾਂ 'ਚ ਤੇਜ਼ ਪਰ ਛੋਟੇ-ਛੋਟੇ ਚਾਲਕ ਹਿਸਾਬ। ਹੁਣ ਉਹ ਐਮਐਲਏ ਸੀ, ਅੱਗੇ ਚੁਣਾਵ 'ਚ ਆਉਣ ਵਾਲਾ ਮੰਤਰੀ ਬਣਨ ਦੇ ਖੁਆਬਾਂ 'ਚ। ਪਰ ਉਸ ਨੂੰ ਇੱਕ ਰਾਜ ਪਤਾ ਸੀ ਜੋ ਆਮ ਲੋਕਾਂ ਨੂੰ ਨਹੀਂ ਪਤਾ। ਉਹ ਜਾਣਦਾ ਸੀ ਕਿ ਨਿਹੰਗ ਦਲਜੀਤ ਸਿੰਘ ਦੇ ਕੋਲ ਇੱਕ ਅਜਿਹਾ ਨਕਸ਼ਾ ਹੈ ਜਿਸ 'ਚ ਪੁਰਖਿਆਂ ਦੀ ਜਾਇਦਾਦ ਲਿਖੀ ਹੋਈ ਹੈ। ਅਜਿਹੀ ਜਾਇਦਾਦ ਜਿਸ ਤੋਂ ਅਮਨਵੀਰ ਦੀ ਰਾਜਨੀਤੀ ਚਮਕ ਸਕਦੀ ਹੈ, ਨਹੀਂ ਤਾਂ ਡਿੱਗਣ ਦਾ ਖਤਰਾ ਸੀ। ਅਖਾੜੇ ਦੇ ਅੰਦਰ ਵੱਡਾ ਚੌਂਕ ਸੀ, ਠੰਡੀ ਹਵਾ ਚੱਲ ਰਹੀ ਸੀ। ਇੱਕ ਪਾਸੇ Nihang Singh ਦਲਜੀਤ ਸਿੰਘ ਆਪਣੀ ਬੈਠਕ 'ਚ ਬੈਠਾ ਸੀ, ਲੰਮਾ ਨੀਲਾ ਬਾਣਾ ਪਾਏ, ਕੰਧੇ ਉੱਪਰ ਦੋ ਕਿਰਪਾਨਾਂ ਤੇ ਨਕਸ਼ਾ ਅਜੇ ਵੀ ਉਸ ਦੀਆਂ ਅੱਖਾਂ ਹੇਠ। ਅਮਨਵੀਰ ਨੇ ਦਰਵਾਜ਼ਾ ਖੋਲ੍ਹਿਆ। ਦਲਜੀਤ ਸਿੰਘ ਨੇ ਚੁੱਪ ਰਹਿੰਦਿਆਂ ਕਿਹਾ, ਆ ਗਿਆ ਉਹ ਜੋ ਆਪਣੀ ਜ਼ਮੀਰ ਵੇਚਣ ਆਇਆ ਹੈ। ਅਮਨਵੀਰ ਹੱਸਿਆ, ਸੰਤਾਂ ਨੇ ਵੀ ਰਾਜ ਕੀਤੇ ਨੇ ਬਾਬਾ, ਪਰ ਹੁਣ ਰਾਜਨੀਤੀ ਮੈਦਾਨ ਮੇਰਾ ਹੈ। ਦਲਜੀਤ ਸਿੰਘ ਨੇ ਹੌਲੀ-ਹੌਲੀ ਅੱਖ ਮੀਚੀ, ਮੈਂ ਉਹ ਨਕਸ਼ਾ ਨਹੀਂ ਦੇਣਾ ਜੇ ਤੂੰ ਲੋਕਾਂ ਦਾ ਖਿਡੌਣਾ ਬਣਵਾਵੇਂਗਾ। ਮੈਂ ਨਕਸ਼ਾ ਲੈ ਕੇ ਰਹਿਣਾ ਹੈ। ਅਮਨਵੀਰ ਨੇ ਮੰਜਾ ਝਟਕਾਇਆ, ਪਰ ਦਲਜੀਤ ਹੌਲੀ-ਹੌਲੀ ਉੱਠਿਆ। ਇਹ ਨਕਸ਼ਾ ਕਾਗਜ਼ ਨਹੀਂ, ਇਹ ਸੱਚਾਈ ਦੀ ਪਹਿਰਾਦਾਰੀ ਹੈ। ਜਿਨ੍ਹਾਂ ਦੇ ਹਥਿਆਰ ਨੀਵਾਂ ਹੋ ਜਾਵੇ, ਉਹਨਾਂ ਦੇ ਰਾਜ ਦਬ ਜਾਇਆ ਕਰਦੇ ਨੇ। ਅਮਨਵੀਰ ਨੂੰ ਪਤਾ ਨਹੀਂ ਸੀ ਕਿ ਦਲਜੀਤ ਸਿੰਘ ਨੇ ਆਖਰੀ ਚਾਲ ਚੱਲ ਦਿੱਤੀ ਸੀ। ਉਸ ਨੇ ਨਕਸ਼ਾ ਪੁਰਾਣੀ ਗੁਰਦੁਆਰੇ ਲੰਗਰ ਹਾਲ ਦੇ ਹੇਠਾਂ ਦਬਾ ਦਿੱਤਾ ਸੀ ਤੇ ਇੱਕ ਚਿੱਠੀ ਲਿਖੀ ਸੀ, ਜਿਸ ਦਿਨ ਅਸਲੀ ਹੱਕਦਾਰ ਆਉਣਾ ਹੈ, ਉਸੇ ਦਿਨ ਹੀ ਇਹ ਨਕਸ਼ਾ ਖੁੱਲ੍ਹੇਗਾ। ਅਮਨਵੀਰ ਨੇ ਜਦੋਂ ਹਾਲ ਖੁਦਵਾਇਆ ਤਾਂ ਉੱਥੇ ਇੱਕ ਕੱਪੜੇ ਦੀ ਥੈਲੀ ਸੀ, ਅੰਦਰ ਇੱਕ ਕਾਗਜ਼ ਸੀ ਤੇ ਕਾਗਜ਼ ਤੇ ਲਿਖਿਆ ਸੀ, ਲਾਲਚ ਦੀ ਜਿੱਤ ਕਦੇ ਨਹੀਂ ਹੁੰਦੀ। ਕਹਿੰਦੇ ਨੇ ਕਿ ਦਲਜੀਤ ਸਿੰਘ ਇੱਕ ਰਾਤ ਗੁੰਮ ਹੋ ਗਿਆ। ਕਿਸੇ ਨੇ ਕਿਹਾ ਕਿ ਉਹ ਤੀਰਥ ਯਾਤਰਾ ਤੇ ਚਲਾ ਗਿਆ, ਕਿਸੇ ਨੇ ਕਿਹਾ ਕਿ ਉਹ ਅਕਾਲ ਪੁਰਖ ਵੱਲ ਚਲਿਆ ਗਿਆ, ਪਰ ਹਕੀਕਤ ਇਹ ਕਿ ਦਲਜੀਤ ਸਿੰਘ ਅਜੇ ਵੀ ਮੌਜੂਦ ਹੈ, ਕਿਤੇ ਕਿਸੇ ਨਵੇਂ ਅਖਾੜੇ, ਕਿਤੇ ਕਿਸੇ ਨਵੇਂ ਸਰਦਾਰ ਦੀ ਤਿਆਰੀ ਕਰ ਰਿਹਾ ਹੈ ਤੇ ਜਦ ਅਮਨਵੀਰ ਵਰਗੇ ਦੁਬਾਰਾ ਲਾਲਚ ਆਉਣਗੇ ਤਾਂ ਉਹ ਵਾਪਸ ਆ ਜਾਵੇਗਾ। ਜੀ ਹਾਂ, ਹੁਣ ਇਸ ਕਹਾਣੀ ਦੇ ਵਿੱਚ ਇੱਕ ਨਵਾਂ ਮੋੜ ਉਸ ਵਕਤ ਸਾਹਮਣੇ ਆਇਆ ਜਦੋਂ ਉਸ ਦਾ ਪੁੱਤਰ ਹੀ ਆਪਣੇ ਪਿਤਾ ਦਾ ਵੈਰੀ ਬਣ ਗਿਆ ਕਿ ਉਸ ਦੀ ਜ਼ਮੀਨ ਹੜਪਣ ਦੇ ਲਈ ਤਿਆਰ ਹੋ ਗਿਆ। ਅਮਨਵੀਰ ਦੀਆਂ ਰਾਤਾਂ ਹੁਣ ਸੁੰਨੀਆਂ ਹੋ ਚੁੱਕੀਆਂ ਸਨ। ਦਲਜੀਤ ਸਿੰਘ ਦੇ ਗੁੰਮ ਹੋਣ ਤੋਂ ਬਾਅਦ ਉਸ ਦੇ ਮਨ ਵਿੱਚ ਇੱਕ ਡਰ ਘੁਸ ਗਿਆ। ਉਸ ਨੂੰ ਲੱਗ ਰਿਹਾ ਸੀ ਕਿ ਕੋਈ ਉਸ ਦੀ ਹਰ ਚਾਲ ਦੇਖ ਰਿਹਾ ਹੈ, ਪਰ ਇਹ ਸਿਰਫ ਡਰ ਨਹੀਂ ਸੀ, ਇੱਕ ਹਕੀਕਤ ਸੀ। ਇੱਕ ਰਾਤ ਅਮਨਵੀਰ ਆਪਣੀ ਹਵੇਲੀ ਵਿੱਚ ਬੈਠਾ ਸੀ। ਉਸ ਦੇ ਸਾਹਮਣੇ ਪੁਰਾਣੇ ਕਾਗਜ਼ ਪੱਤਰ ਖੁੱਲ੍ਹੇ ਪਏ ਸਨ। ਅਚਾਨਕ ਕਮਰੇ ਦੀ ਬੱਤੀ ਚਮਕੀ ਅਤੇ ਬੰਦ ਹੋ ਗਈ। ਜਦੋਂ ਹੋਸ਼ 'ਚ ਆਇਆ ਤੇ ਇੱਕ ਚਿੱਠੀ ਉਸ ਦੇ ਸਾਹਮਣੇ ਪਈ ਸੀ। ਚਿੱਠੀ ਤੇ ਸਿਰਫ ਚਾਰ ਸ਼ਬਦ ਲਿਖੇ ਸਨ, ਸੱਚ ਸਦਾ ਉੱਪਰ ਆਉਂਦਾ ਹੈ। ਚਲਦੀਆਂ ਅਫਵਾਹਾਂ ਨੇ ਪਿੰਡ ਮਲਕੋਕਾ ਦੇ ਵਿੱਚ ਹਲਚਲ ਮਚਾ ਦਿੱਤੀ। ਕਹਿੰਦੇ ਨੇ ਕਿ ਦਲਜੀਤ ਸਿੰਘ ਨੂੰ ਪਿੰਡ ਦੇ ਪੁਰਾਣੇ ਬਾਗ ਦੇ ਵਿੱਚ ਦੇਖਿਆ ਗਿਆ, ਪਰ ਇੱਕ ਉਸਨੇ ਨਵਾਂ ਅਖਾੜਾ ਖੋਲ੍ਹਿਆ ਸੀ। ਇਹ ਅਖਾੜਾ ਧਰਮ ਦਾ ਨਹੀਂ, ਇਨਸਾਫ ਦਾ ਸੀ। ਲੋਕ ਆਉਂਦੇ, ਆਪਣੀਆਂ ਪੁਰਾਣੀਆਂ ਕਹਾਣੀਆਂ ਦੱਸਦੇ, ਆਪਣਾ ਦੁੱਖ ਦੱਸਦੇ, ਪਰ ਦਲਜੀਤ ਸਭ ਕੁਝ ਚੁੱਪਚਾਪ ਰਹਿ ਕੇ ਸੁਣਦਾ। ਪਰ ਇੱਕ ਰਾਤ ਉੱਥੋਂ ਵੀ ਗਾਇਬ ਹੋ ਗਿਆ। ਉਸ ਨੂੰ ਨਹੀਂ ਪਤਾ ਕਿ ਕਿੱਧਰ ਗਿਆ। ਇਸ ਵਾਰ ਉਹ ਆਪਣੇ ਨਾਲ ਇੱਕ ਪੁਰਾਣੀ ਕਿਤਾਬ ਲੈ ਗਿਆ ਸੀ। ਉਸ ਕਿਤਾਬ ਵਿੱਚ ਮਲਕੋਟਾ ਹਵੇਲੀ ਦੀ ਅਸਲ ਮਾਲਕੀ ਲਿਖੀ ਹੋਈ ਸੀ।
ਅਤੇ ਸੱਚ ਇਹ ਸੀ ਕਿ ਅਮਨਵੀਰ ਉੱਥੋਂ ਮਾਲਕ ਨਹੀਂ ਸੀ। ਅਮਨਵੀਰ ਹੁਣ ਪੂਰੀ ਤਰ੍ਹਾਂ ਡਰ ਚੁੱਕਾ ਸੀ, ਪਰ ਉਸਨੇ ਇੱਕ ਅਖੀਰਲਾ ਜੂਆ ਖੇਡਿਆ। ਉਸਨੇ ਦਲਜੀਤ ਸਿੰਘ ਨੂੰ ਲੱਭਣ ਲਈ ਆਪਣੇ ਲੋਕ ਮੋੜੇ। ਉਸ ਨੂੰ ਪਤਾ ਲੱਗਿਆ ਕਿ ਦਲਜੀਤ ਸਿੰਘ ਪੁਰਾਣੀ ਧਰਮਸ਼ਾਲਾ 'ਚ ਰਹਿੰਦਾ ਹੈ। ਅਮਨਵੀਰ ਆਪਣੇ ਬੰਦਿਆਂ ਨਾਲ ਉੱਥੇ ਪੁੱਜ ਗਿਆ, ਪਰ ਜਦ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਸਿਰਫ ਇੱਕ ਵੱਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਹੋ ਰਿਹਾ ਸੀ, ਜਿਸ ਮੰਜੇ ਤੇ ਇੱਕ ਕਾਗਜ਼ ਪਿਆ ਸੀ, ਜਿੱਥੇ ਪਵਿੱਤਰਤਾ ਹੋਵੇ ਉੱਥੇ ਰਾਜ ਸਦਾ ਹੁੰਦਾ।
ਅਮਨਵੀਰ ਨੂੰ ਦਲਜੀਤ ਸਿੰਘ ਦੀ ਆਖਰੀ ਵਸੀਅਤ ਮਿਲੀ। ਉਸ ਨੂੰ ਦਿਲ ਵਿੱਚ ਲਿਖਿਆ ਗਿਆ ਸੀ ਕਿ ਜਿਸ ਵਕਤ
ਮਨ ਪਵਿੱਤਰ ਹੋਵੇਗਾ, ਉਸ ਵੇਲੇ ਤੈਨੂੰ ਆਪਣੀ ਜਾਇਦਾਦ ਨਹੀਂ, ਆਪਣੇ ਲੋਕਾਂ ਦੀ ਰਾਜਧਾਨੀ ਮਿਲੇਗੀ। ਪਰ ਮੇਨ ਗੱਲ ਤਾਂ ਮਨ ਦੀ ਹੁੰਦੀ ਹੈ। ਜੇਕਰ ਮਨ ਪਵਿੱਤਰ ਹੋ ਜਾਵੇਗਾ, ਮਨ ਆਪਣੀ ਜ਼ਿੰਦਗੀ ਪਰ ਮਨ ਕਿਸੇ ਨਾ ਕਿਸੇ ਲਾਲਚ ਦੇ ਵਿੱਚ ਹੀ ਫਸਿਆ ਰਵੇ, ਤਾਂ ਉਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਸਕਦਾ। ਅਮਨਵੀਰ ਸੀ। ਹਵੇਲੀ ਵਿੱਚ ਹੋ ਰਹੀਆਂ ਅਜੀਬ ਘਟਨਾਵਾਂ ਨੇ ਉਸ ਨੂੰ ਬਾਰ-ਬਾਰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਸੀ ਕਿ ਆਖਰਕਾਰ ਇਹ ਮੇਰੇ ਨਾਲ ਕੀ ਹੋ ਰਿਹਾ ਹੈ। ਉਹ ਹਮੇਸ਼ਾ ਇੱਕੋ ਹੀ ਗੱਲ ਬਾਰ-ਬਾਰ ਸੋਚਦਾ ਕਿ ਮੈਂ ਕੋਈ ਬਹੁਤ ਵੱਡੀ ਗਲਤੀ ਤਾਂ ਨਹੀਂ ਕਰ ਬੈਠਾ। ਪਰ ਅਮਨਵੀਰ ਹੁਣ ਇੱਕ ਬਹੁਤ ਵੱਡੀ ਮੁਸੀਬਤ ਦੇ ਵਿੱਚ ਫਸਣ ਜਾ ਰਿਹਾ ਸੀ। ਉਸ ਦੀ ਰਾਤਾਂ ਦੀ ਨੀਂਦ ਉਡਾ ਦਿੱਤੀ ਸੀ। ਰਾਤ ਨੂੰ ਬਾਹਰ ਕਦਮਾਂ ਦੀ ਆਵਾਜ਼ ਅਤੇ ਕੰਧਾਂ ਦੇ ਕੋਲੋਂ ਕਰਾਹਟ, ਉਸ ਨੂੰ ਉਲਝੀਆਂ ਗੱਲਾਂ ਉਹ ਸਹਿ ਨਹੀਂ ਸੀ ਸਕਦਾ। ਪਰ ਇਹ ਸਭ ਕਿਸੇ ਮਨ ਦਾ ਖੇਲ ਸੀ ਜਾਂ ਨਵੇਂ ਚਲਾਕ ਦਿਮਾਗ ਦੀ ਚਾਲ, ਇਹ ਅਮਨਵੀਰ ਨਹੀਂ ਸਮਝ ਸਕਿਆ। ਇੱਕ ਰਾਤ ਉਸਨੇ ਆਪਣੇ ਕਮਰੇ ਦੇ ਪਿੱਛੇ ਆਵਾਜ਼ ਸੁਣੀ, ਤੇਰਾ ਵਕਤ ਮੁੱਕ ਗਿਆ ਹੈ, ਹੁਣ ਹਿਸਾਬ ਦਾ ਸਮਾਂ ਆ ਗਿਆ ਹੈ। ਉਸਨੇ ਜਦੋਂ ਮੁੜ ਕੇ ਦੇਖਿਆ ਤਾਂ ਦਲਜੀਤ ਸਿੰਘ ਨਹੀਂ ਸੀ, ਇੱਕ ਨਵਾਂ ਚਿਹਰਾ ਸੀ। ਉਹ ਸੀ ਜਸਵੰਤ ਸਿੰਘ, ਇੱਕ ਨਿਹੰਗ ਜੋ ਦਲਜੀਤ ਸਿੰਘ ਦਾ ਸਭ ਤੋਂ ਨਜ਼ਦੀਕੀ ਸੀ। ਪਰ ਜਸਵੰਤ ਸਿੰਘ ਹੁਣ ਬਾਬਾ ਜਸਵੰਤ ਪੂਰਨਨਾਥ ਬਣ ਗਿਆ ਸੀ। ਉਹ ਆਪਣਾ ਪੂਰਾ ਸਤਸੰਗ ਲੈ ਕੇ ਆਇਆ ਸੀ, ਜਿੱਥੇ ਇੱਕ ਪਾਸੇ ਧਰਮ ਦੀ ਰਾਖੀ ਤੇ ਦੂਜੇ ਪਾਸੇ ਇਨਸਾਫ ਦੀ ਤਲਵਾਰ। ਜਸਵੰਤ ਸਿੰਘ ਨੇ ਇੱਕ ਪੁਰਾਣਾ ਮਨਜੂਰਾ ਰੱਖਿਆ, ਜਿਸ 'ਚ ਲਿਖਿਆ ਸੀ, ਇਸ ਹਵੇਲੀ ਦਾ ਅਸਲੀ ਮਾਲਕ ਦਲਜੀਤ ਸਿੰਘ ਨਹੀਂ, ਨਾ ਹੀ ਅਮਨਵੀਰ, ਇਹ ਕਿਸੇ ਹੋਰ ਦੀ ਜਾਇਦਾਦ ਹੈ। ਪਰ ਕਿਸ ਦੀ? ਇਹ ਕਹਾਣੀ ਇੱਕ ਹੋਰ ਮੋੜ ਲੈਂਦੀ ਹੈ। ਉਸ ਕਿਤਾਬ ਦੇ ਅੰਦਰ ਇੱਕ ਨਕਸ਼ਾ ਸੀ ਜੋ ਲੈ ਕੇ ਜਾਂਦਾ ਸੀ ਪੁਰਾਣੇ ਬਾਗ ਦੇ ਹੱਦੀਆਂ ਤੱਕ, ਜਿੱਥੇ ਦਾਖਲ ਹੋਣਾ ਮੌਤ ਨੂੰ ਗਲ ਲਾਉਣ ਵਾਂਗ ਸੀ। ਉੱਥੇ ਛੁਪਾ ਸੀ ਇੱਕ ਰਾਜ ਜੋ ਸੱਚਮੁੱਚ ਕਰੋੜਾਂ ਦੀ ਵਿਰਾਸਤ ਤੋਂ ਵੱਡਾ ਸੀ। ਇਹ ਸੀ ਅਸਲੀ ਰਾਜਨੀਤੀ ਦਾ ਅਸਲੀ ਸੱਚ। ਹਵੇਲੀ ਦੀ ਮੂਲ ਕਥਾ ਉਲਝੀ ਹੋਈ ਸੀ। ਜੋ ਅਸਲ ਵਾਰਸ ਸੀ ਉਹ ਕੋਈ ਹੋਰ ਸੀ, Nihang Singh ਖੁਦ ਸੀ, ਜਿਸ ਨੇ ਸਾਲਾਂ ਪਹਿਲਾਂ ਆਪਣਾ ਪਰਿਵਾਰ ਛੱਡ ਦਿੱਤਾ ਸੀ। ਉਹ ਗੁਪਤ ਰੂਪ ਦੇ ਵਿੱਚ ਦਲਜੀਤ ਸਿੰਘ ਦੇ ਰੂਪ ਵਿੱਚ ਰਿਹਾ। ਅਜੇ ਉਹ ਅਜਿਹੇ ਲੋਕਾਂ ਦੀਆਂ ਪੀੜ੍ਹੀਆਂ ਤਿਆਰ ਕਰ ਰਿਹਾ ਸੀ ਜੋ ਰਾਜ ਨਹੀਂ ਪਰ ਇਨਸਾਫ ਕਰਦੇ ਸੀ। ਅਮਨਵੀਰ ਨੂੰ ਹੁਣ ਪਤਾ ਲੱਗ ਗਿਆ ਸੀ ਕਿ ਜਦੋਂ ਬੱਸ ਚਲਾਉਂਦਾ ਸੀ ਤਾਂ ਉਸ ਸਮੇਂ ਕਿਸੇ ਨੇ ਨੀਂਹ ਰੱਖ ਦਿੱਤੀ ਸੀ ਜੋ ਉਸ ਨੂੰ ਇਸ ਮੋੜ ਤੱਕ ਲੈ ਕੇ ਆਈ। ਜਸਵੰਤ ਸਿੰਘ ਨੇ ਅਮਨਵੀਰ ਨੂੰ ਕਿਹਾ, ਚੋਣ ਤੇਰੀ ਹੈ, ਹਵੇਲੀ ਰੱਖਣੀ ਹੈ ਜਾਂ ਲੋਕਾਂ ਦਾ ਭਰੋਸਾ। ਇੱਕ ਦਿਨ ਆਵੇਗਾ ਜਦ ਬੱਸ ਚਲਾਉਣ ਵਾਲਾ Nihang Singh ਕਰੋੜਾਂ ਦਾ ਮਾਲਕ ਨਹੀਂ ਪਰ ਦਿਲਾਂ ਦਾ ਰਾਜਾ ਬਣੇਗਾ। ਇਸ ਵਕਤ ਇਹ ਕਹਾਣੀ ਜੋ ਕਿ ਹੋਰ ਜ਼ਿਆਦਾ ਸਸਪੈਂਸ ਵਾਲੀ ਅਤੇ ਉਲਝਣ ਵਾਲੀ ਬਣ ਗਈ ਕਿ ਕਿਵੇਂ ਜੋ Nihang Singh ਕਿਸੇ ਵਕਤ ਇੱਕ ਬੱਸ ਡਿਪੂ ਦੇ ਉੱਪਰ ਬੱਸ ਚਲਾਉਂਦਾ ਸੀ ਤੇ ਉਸ ਨੂੰ ਕਰੋੜਾਂ ਦਾ ਮਾਲਕ ਸਮਝਿਆ ਤੇ ਬਾਅਦ ਦੇ ਵਿੱਚ ਅਸਲ ਹਕੀਕਤ ਉਦੋਂ ਸਾਹਮਣੇ ਆਈ ਕਿ ਜਦੋਂ ਜਸਵੰਤ ਸਿੰਘ ਸਾਹਮਣੇ ਆ ਗਿਆ ਤੇ ਜਾਇਦਾਦ ਉਸ Nihang Singh ਦੀ ਵੀ ਨਹੀਂ ਸੀ, ਤੇ ਆਖਰਕਾਰ ਇਹ ਜਾਇਦਾਦ ਸੀ ਕਿਸ ਦੀ? ਜੇਕਰ ਤੁਸੀਂ ਵੀ ਇਦਾਂ ਦੀਆਂ ਕਹਾਣੀਆਂ ਅਗਲਾ ਭਾਗ ਸੁਣਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਇਹ ਪੂਰੀ ਕਹਾਣੀ ਤੁਹਾਨੂੰ ਅਸੀਂ ਖੋਲ੍ਹ ਕੇ ਦੱਸਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇਸ ਕਹਾਣੀ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਵੀ ਕਰ ਦਿਓ। ਧੰਨਵਾਦ।